ਤਾਂ ਇਹ ਲੇਡੀ ਔਰ ਉਹਨਾਂ ਦੇ ਨਾਲ ਇੱਕ ਹੋਰ ਜੈਂਟ ਉਹਨਾਂ ਨੂੰ ਇੱਕ ਕਮਰੇ 'ਚ ਲੈ ਗਏ, ਉਹਨਾਂ ਨੂੰ ਬੰਦ ਕਰਤਾ ਅੰਦਰੋਂ। ਜਦ ਸਾਡੇ ਕੰਪਲੇਨੈਂਟ ਨੇ ਆਬਜੈਕਟ ਕੀਤਾ ਤਾਂ ਦੋ ਤਿੰਨ ਹੋਰ ਲੇਡੀਜ਼ ਆ ਗਈਆਂ, ਦੋ ਤਿੰਨ ਜੈਂਟਸ ਆ ਗਏ ਔਰ ਇਹਨਾਂ ਦੇ ਕੱਪੜੇ ਲਾਹ ਕੇ ਇਹਨਾਂ ਦੀ ਆਬਜੈਕਸ਼ਨੇਬਲ ਵੀਡੀਓਜ਼ ਔਰ ਫੋਟੋਜ਼ ਕਲਿੱਕ ਕਰਨ ਲੱਗ ਗਏ। ਨਾਲ ਜਿਹੜੀ ਲੇਡੀਜ਼ ਆਈਆਂ ਸੀ, ਉਹ ਵੀ ਆਪਣੀ ਨਿਊਡ ਫੋਟੋਜ਼ ਇਹਨਾਂ ਦੇ ਨਾਲ ਕਲਿੱਕ ਕਰਨ ਲੱਗ ਗਏ।
ਅੰਮ੍ਰਿਤਸਰ ਪੁਲਿਸ ਦੇ ਵੱਲੋਂ ਹਨੀ ਟਰੈਪ ਲਗਾ ਕੇ ਲੋਕਾਂ ਨੂੰ ਠੱਗਣ ਵਾਲੇ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ। ਦੱਸ ਦਈਏ ਕਿ ਇਹਨਾਂ ਦਾ ਨੈਟਵਰਕ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਸੀ ਤੇ ਇਸ ਦੇ ਵਿੱਚ ਮਹਿਲਾਵਾਂ ਸਮੇਤ ਇੱਕ ASI ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਵੱਡੀ ਕਾਮਯਾਬੀ ਅੰਮ੍ਰਿਤਸਰ ਪੁਲਿਸ ਨੂੰ ਮਿਲੀ ਹੈ। ਮੇਰੇ ਨਾਲ ਇਸ ਵਕਤ ਮੌਜੂਦ ਹੈ ADCP 3 IPS Jasroop Kaur Bath ma'am. Ma'am, ਕੀ ਹੈ ਪੂਰਾ ਮਾਮਲਾ?
ਇਹਦੇ ਵਿੱਚ ਜੀ ਸਾਨੂੰ ਕੁਝ ਦਿਨ ਪਹਿਲਾਂ ਇੱਕ ਕੰਪਲੇਨੈਂਟ ਨੇ ਅਪਰੋਚ ਕੀਤਾ। ਉਹਨਾਂ ਨਾਲ ਇੰਝ ਹੋਇਆ ਸੀ ਕਿ ਉਹਨਾਂ ਨੂੰ ਇੱਕ ਲੇਡੀ ਦਾ ਫੋਨ ਆਇਆ, ਕਹਿੰਦੇ ਕਿ ਤੁਸੀਂ ਮੇਰਾ 5-6 ਸਾਲ ਪਹਿਲਾਂ ਵੀ ਰਾਜੀਨਾਮਾ ਕਰਾਇਆ ਸੀ, ਮੇਰਾ ਕਾਈਂਡਲੀ ਫਿਰ ਰਾਜੀਨਾਮਾ ਕਰਾਓ। ਜਦ ਸਾਡੇ ਕੰਪਲੇਨੈਂਟ ਗਏ ਉਹਨਾਂ ਦੀ ਹੈਲਪ ਕਰਨ, ਤਾਂ ਇਹ ਲੇਡੀ ਔਰ ਉਹਨਾਂ ਦੇ ਨਾਲ ਇੱਕ ਹੋਰ ਜੈਂਟ ਉਹਨਾਂ ਨੂੰ ਇੱਕ ਕਮਰੇ 'ਚ ਲੈ ਗਏ, ਉਹਨਾਂ ਨੂੰ ਬੰਦ ਕਰਤਾ ਅੰਦਰੋਂ। ਜਦ ਸਾਡੇ ਕੰਪਲੇਨੈਂਟ ਨੇ ਆਬਜੈਕਟ ਕੀਤਾ ਤਾਂ ਦੋ ਤਿੰਨ ਹੋਰ ਲੇਡੀਜ਼ ਆ ਗਈਆਂ, ਦੋ ਤਿੰਨ ਜੈਂਟਸ ਆ ਗਏ ਔਰ ਇਹਨਾਂ ਦੇ ਕੱਪੜੇ ਲਾਹ ਕੇ ਇਹਨਾਂ ਦੀ ਆਬਜੈਕਸ਼ਨੇਬਲ ਵੀਡੀਓਜ਼ ਔਰ ਫੋਟੋਜ਼ ਕਲਿੱਕ ਕਰਨ ਲੱਗ ਗਏ। ਨਾਲ ਜਿਹੜੀ ਲੇਡੀਜ਼ ਆਈਆਂ ਸੀ, ਉਹ ਵੀ ਆਪਣੀ ਨਿਊਡ ਫੋਟੋਜ਼ ਇਹਨਾਂ ਦੇ ਨਾਲ ਕਲਿੱਕ ਕਰਨ ਲੱਗ ਗਏ, ਜਿਹਦੇ ਬੇਸਿਸ ਤੇ ਫਿਰ ਇਹਨਾਂ ਨੂੰ ਥ੍ਰੈਟਨ ਕੀਤਾ ਗਿਆ ਔਰ ਇਹਨਾਂ ਤੋਂ ਪੈਸੇ ਦੀ ਡਿਮਾਂਡ ਕੀਤੀ ਗਈ। ਇਹਦੇ ਵਿੱਚ ਇੱਕ ਯੂਨੀਫਾਰਮ ਵਿੱਚ ਵੀ ਇੱਕ ਇੰਡੀਵਿਜੂਅਲ ਸੀ ਜੋ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਥਾਣੇਦਾਰ ਦੱਸਦਾ ਸੀ ਤੇ ਮੌਕੇ ਤੇ ਸਾਡੇ ਕੰਪਲੇਨੈਂਟ ਕੋਲ ਜਿੰਨੇ ਪੈਸੇ ਸੀ ਉਹਨਾਂ ਨੇ ਦੇ ਤੇ ਔਰ ਕੁਝ ਦਿਨਾਂ ਦਾ ਟਾਈਮ ਮੰਗਿਆ। ਤੇ ਇਸ ਤੋਂ ਬਾਅਦ ਜਦ ਉਹਨਾਂ ਨੂੰ ਛੱਡ ਦਿੱਤਾ ਗਿਆ, ਉਹਨਾਂ ਨੇ ਪੁਲਿਸ ਨੂੰ ਅਪਰੋਚ ਕੀਤਾ ਔਰ ਸਾਨੂੰ ਦੱਸਿਆ ਕਿ ਉਹਨਾਂ ਨਾਲ ਜੋ ਕੁਝ ਹੋਇਆ ਸੀ। ਪੁਲਿਸ ਨੇ ਮਕਬੂਲਪੁਰ ਥਾਣੇ FIR number 108 ਦਰਜ ਕੀਤਾ under sections criminal intimidation, criminal conspiracy, abduction, organised crime and extortion ਔਰ ਟਰੈਪ ਲਾ ਕੇ ਜਿੰਨੇ ਇੰਡੀਵਿਜੂਅਲਸ ਇਨਵੋਲਵਡ ਸੀ ਹੁਣ ਤੱਕ ਉਹਨਾਂ ਨੂੰ ਫੜ ਲਿਆ ਗਿਆ। ਹੁਣ ਤੱਕ ਕੁੱਲ 12 ਅਰੈਸਟ ਹੋ ਗਈਆਂ, ਜਿਹਦੇ ਚੋਂ ਚਾਰ ਲੇਡੀਜ਼ ਹੈ ਔਰ ਉਹ ਪੰਜਾਬ ਦੇ ਸਾਰੇ ਜਣੇ ਵੱਖ-ਵੱਖ ਸ਼ਹਿਰਾਂ ਤੋਂ ਹੈ। ਕੁਝ ਅੰਮ੍ਰਿਤਸਰ ਤੋਂ ਹੈ, ਕੁਝ ਹੁਸ਼ਿਆਰਪੁਰ ਤੋਂ ਹੈ, ਕੁਝ ਜਲੰਧਰ ਦੇ ਹੈ, ਇੱਕ ਮਾਨਸੇ ਦਾ ਵੀ ਹੈ, ਤਾਂ ਕਈ ਗੁਰਦਾਸਪੁਰ ਦੇ ਵੀ ਹੈ, ਪੂਰੇ ਪੰਜਾਬ 'ਚ ਫੈਲੇ ਹੋਏ ਹੈ ਜੀ।
ਮੈਮ, ਕੁਝ ਇਨਫੋਰਮੇਸ਼ਨ ਪਤਾ ਲੱਗੀ ਕਿ ਕਿੰਨੀ ਦੇਰ ਤੋਂ ਇਹ ਗਿਰੋਹ ਜਿਹੜਾ ਇਸ ਕੰਮ ਦੇ ਵਿੱਚ ਸੀਗਾ ਔਰ ਹੋਰ ਵੀ ਬਹੁਤ ਸਾਰੇ ਲੋਕ ਹੋਣਗੇ ਜਿਹੜਾ ਇਹਨਾਂ ਦੀ ਠੱਗੀ ਦਾ ਸ਼ਿਕਾਰ ਹੋਏ ਹੋਣਗੇ?
ਬਿਲਕੁਲ ਜੀ, ਇਹ ਕਾਫੀ ਦੇਰ ਤੋਂ ਕੰਮ ਕਰ ਰਹੇ ਸੀ ਔਰ ਪ੍ਰੀਲਿਮਿਨਰੀ ਇਨਕੁਆਇਰੀ ਤੋਂ ਸਾਨੂੰ ਇਹੀ, ਇਨਵੈਸਟੀਗੇਸ਼ਨ ਤੋਂ ਇਹੀ ਪਤਾ ਚੱਲਿਆ ਕਿ ਇਹਨਾਂ ਨੇ ਪਹਿਲਾਂ ਵੀ ਇਹੋ ਜਿਹੀਆਂ ਕਈ ਵਾਰਦਾਤਾਂ ਕੀਤੀਆਂ, ਕਈ ਇਨੋਸੈਂਟ ਲੋਕਾਂ ਨੂੰ ਠੱਗਿਆ, ਉਹਨਾਂ ਦੇ ਨਾਲ ਇਹੋ ਜਿਹੀ ਗੰਦੀ ਹਰਕਤ ਕਰਕੇ ਉਹਨਾਂ ਤੋਂ ਪੈਸੇ ਐਕਸਟੋਰਟ ਕੀਤੇ ਆ। ਤੇ ਅਸੀਂ ਉਹ ਸਾਰੀ ਇਨਸੀਡੈਂਟਸ ਟਰੇਸ ਕਰਕੇ, ਕੰਪਲੇਨੈਂਟਸ ਨੂੰ ਅਪਰੋਚ ਕਰਕੇ ਇਹਨਾਂ ਦੇ ਅਗੇਂਸਟ ਸਟਰੋਂਗ ਕੇਸ ਬਣਾਵਾਂਗੇ।
ਕਿੰਨੇ ਮੈਮ ਪੈਸੇ ਸੀਗੇ ਜਿਹੜੇ ਮੰਗਦੇ ਸੀ? ਇਹਨਾਂ ਦੇ ਵੱਲੋਂ ਕਿੰਨੇ ਪੈਸੇ ਲਗਭਗ ਮੰਗੇ ਜਾਂਦੇ ਸੀ?
ਇਹਨਾਂ ਦੇ ਵੱਲੋਂ ਜੀ ਲੱਖਾਂ ਦੀ ਡਿਮਾਂਡ ਹੁੰਦੀ ਸੀ। ਤਾਂ ਹੀ ਜੇ ਕੰਪਲੇਨੈਂਟ ਮੌਕੇ ਤੇ ਇੰਨੇ ਨਹੀਂ ਅਰੇਂਜ ਕਰ ਪਾਏ, ਉਹਨਾਂ ਨੇ ਕੁਝ ਸਮਾਂ ਦਾ ਟਾਈਮ ਮੰਗਿਆ ਔਰ ਇਸ ਦਰਮਿਆਨ ਪੁਲਿਸ ਨੂੰ ਅਪਰੋਚ ਕੀਤੀ। ਸਾਡੇ SHO Amanjot ਨੇ ਔਰ ACP East Sheetal ਨੇ ਬਹੁਤ ਸਵਿਫਟਨੈਸ ਔਰ ਅਲਰਟਨੈਸ ਦਿਖਾਉਂਦੇ ਹੋਏ ਟੀਮ ਤਿਆਰ ਕਰਕੇ ਇਹਨਾਂ ਨੂੰ ਟਰੈਕ ਕਰ ਲਿਆ।
ਕਹਾਣੀ ਕਿਵੇਂ ਘੜੀ ਜਾਂਦੀ ਸੀ? ਲੋਕਾਂ ਨੂੰ ਫਸਾਇਆ ਕਿਵੇਂ? ਫੋਨ ਦੇ ਰਾਹੀਂ ਥ੍ਰੈਟ ਕਾਲ ਦੇ ਕੇ ਜਾਂ ਫਿਰ ਕਿਸੇ ਹੋਰ ਤਰੀਕੇ ਦੇ ਨਾਲ ਫਸਾਇਆ ਜਾਂਦਾ ਸੀ?
ਨਹੀਂ, ਫੋਨ ਦੇ ਰਾਹੀਂ ਹੁੰਦਾ ਸੀ, ਪਰ ਉਹ ਅਨਸਸਪੈਕਟਿੰਗ ਇਨੋਸੈਂਟ ਬੰਦਿਆਂ ਨੂੰ ਕਿਤੇ ਸੱਦ ਲਿਆ ਜਾਂਦਾ ਸੀ, ਫਿਰ ਉਹਨਾਂ ਨੂੰ ਉੱਥੇ ਅਬਡਕਟ ਕਰਕੇ, ਉਹਨਾਂ ਨੂੰ ਕਮਰੇ 'ਚ ਬੰਦ ਕਰਕੇ ਫਿਰ ਇਹੋ ਜਿਹੀਆਂ ਹਰਕਤਾਂ ਹੁੰਦੀਆਂ ਸੀ ਜੀ।
ਮਹਿਲਾਵਾਂ ਦੀ ਜਿਹੜੀ ਮੁੱਖ ਕਿੰਗਪਿਨ ਹੈ, ਕਿ ਉਸ ਨੂੰ ਅਰੈਸਟ ਕਰ ਲਿੱਤਾ ਗਿਆ ਹੈ?
ਉਹਨਾਂ ਦੀ ਅਰੈਸਟ ਅਜੇ ਪੈਂਡਿੰਗ ਹੈ ਜੀ। ਹੋਰ ਚਾਰ ਮਹਿਲਾਵਾਂ ਦੀ ਅਰੈਸਟ ਹੋ ਗਈ ਹੈ ਜਿਹੜੇ ਇਹਦੇ ਵਿੱਚ ਇਨਵੋਲਵਡ ਸੀ।
ਇਹ ਸਾਰਾ ਮੈਮ ਇੱਕ ਹੀ ਗਿਰੋਹ ਸੀਗਾ ਕਿ ਵੱਖ-ਵੱਖ ਗਿਰੋਹ ਦੇ ਜਿਹੜੇ ਮੈਂਬਰ ਨੇ ਫੜੇ?
ਇੱਕ ਵੀ ਕਹਿ ਸਕਦੇ ਹਾਂ ਜੀ, ਇਹ ਕਦੀ ਇਕੱਠੇ ਕੰਮ ਕਰਦੇ ਹੈ, ਕਦੀ ਕੁਝ ਜਣੇ ਇੱਕ ਇਨਸੀਡੈਂਟ ਇੱਕ ਵਿਕਟਮ ਨੂੰ ਟਰੈਪ ਕਰਦੇ ਹੈ, ਕੁਝ ਦੂਜੇ ਨੂੰ ਕਰਦੇ ਹੈ, ਪਰ ਰਿਲੇਟਡ ਹੀ ਹੈ ਜੀ ਇੱਕ ਦੂਜੇ ਨਾਲ। ਇਹਨਾਂ ਨੇ ਸਾਰਿਆਂ ਨੇ ਇਹੋ ਜਿਹੇ ਕ੍ਰਾਈਮਸ ਪਹਿਲਾਂ ਵੀ ਕੀਤੇ ਹੋਏ ਆ।
ਹੁਣ ਤੱਕ ਕੰਪਲੇਨੈਂਟ ਦੀ ਗੱਲ ਕੀਤੀ ਜਾਵੇ ਤਾਂ ਇੱਕ ਹੀ ਇਹ ਸਾਹਮਣੇ ਆਇਆ ਕਿ ਹੋਰ ਵੀ ਜਿਹੜੇ ਹੈਗੇ ਨੇ ਜਿਨ੍ਹਾਂ ਦੇ ਨਾਲ ਇਹ ਠੱਗੀ ਹੋਈ ਹੈ, ਉਹ ਸਾਹਮਣੇ ਆ ਰਹੇ ਨੇ?
ਜਿਹੜੇ ਆਉਣਾ ਚਾਹੁੰਦੇ ਆ ਜੀ, ਉਹ ਜ਼ਰੂਰ ਆਉਣ। ਅਸੀਂ ਤਾਂ ਅਪੀਲ ਕਰਾਂਗੇ ਲੋਕਾਂ ਨੂੰ ਕਿ ਜਿਨ੍ਹਾਂ ਨਾਲ ਇਹੋ ਜਿਹੀ ਕੋਈ ਵੀ ਹਰਕਤ ਹੋਈ ਹੈ, ਉਹ ਸਾਨੂੰ ਅਪਰੋਚ ਕਰਨ ਤਾਂ ਕਿ ਸਾਡਾ ਕੇਸ ਸਟਰੋਂਗ ਬਣ ਸਕੇ ਔਰ ਇਹੋ ਜਿਹੇ ਇਨਸੀਡੈਂਟਸ ਨੂੰ ਅਸੀਂ ਅੱਗੇ ਤੋਂ ਪ੍ਰੀਵੈਂਟ ਕਰ ਸਕੀਏ।
ਮੈਮ, ਇਹਨਾਂ ਕੋਲ ਰਿਕਵਰ ਕੀ ਕੀ ਹੋਇਆ?
ਇਹਨਾਂ ਤੋਂ ਹੁਣ ਤੱਕ ਜੀ 36,000 ਕੈਸ਼ ਰਿਕਵਰ ਹੋਇਆ ਹੈ, ਤਿੰਨ ਕਾਰਸ ਹੋਈਆਂ, 15 ਮੋਬਾਈਲ ਫੋਨਸ ਹੋਏ ਔਰ ਫੇਕ ਆਈਡੀ ਕਾਰਡਸ ਹੋਏ ਹੈ।
ਤੇ ਜਿਹੜੀ ਏਐਸਆਈ ਦੀ ਗੱਲ ਕੀਤੀ ਜਾਵੇ ਤਾਂ ਉਹ ਆਪਣੀ ਜਿਹੜੇ ਡਿਊਟੀ ਦਾ ਹੈ ਉਸ ਦਾ ਦੁਰਉਪਯੋਗ ਕਰਕੇ ਇਹ ਸਾਰੇ ਕੰਮ ਕਰ ਰਿਹਾ ਸੀ। ਉਸ ਦੇ ਨਾਲ ਘਰ ਦੇ ਵੀ ਕੋਈ ਪਰਿਵਾਰਕ ਮੈਂਬਰ ਵੀ ਸ਼ਾਮਿਲ ਸੀ ਜਾਂ ਉਹ ਇਕੱਲਾ ਹੀ ਸ਼ਾਮਿਲ ਸੀਗਾ?
ਇਹ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਜੀ, ਅਸੀਂ ਇਨਵੈਸਟੀਗੇਸ਼ਨ ਦੌਰਾਨ ਵਿਚਾਰਾਂਗੇ।
ਮੈਸੇਜ ਕੀ ਦੇਣਾ ਚਾਹੋਗੇ? ਕਿਉਂਕਿ ਬਹੁਤ ਸਾਰੇ ਮੈਮ ਭੋਲੇ ਭਾਲੇ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਕਈ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਔਰ ਲਗਾਤਾਰ ਇਸ ਤਰ੍ਹਾਂ ਹਨੀ ਟਰੈਪ ਦੇ ਨਾਲ ਲੋਕਾਂ ਦੀ ਠੱਗੀ ਦਾ ਸ਼ਿਕਾਰ ਬਣ ਜਾਂਦੇ ਨੇ। ਤੁਹਾਡਾ ਇੱਕ ਮੈਸੇਜ ਲੋਕਾਂ ਦੇ ਲਈ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਜੀ ਕਿ ਅਸੀਂ ਸਮਝਦੇ ਹਾਂ ਤੁਹਾਡੇ ਨਾਲ ਕੀ ਬੀਤੀ ਹੈ, ਅਸੀਂ ਸਮਝਦੇ ਹਾਂ ਕਿ ਇਹ ਬਹੁਤ ਐਮਬੈਰਸਿੰਗ ਔਰ ਹਿਊਮਿਲੀਏਟਿੰਗ ਕ੍ਰਾਈਮ ਹੋ ਜਾਂਦਾ, ਬਟ ਫਿਰ ਵੀ ਅਸੀਂ ਅਪੀਲ ਕਰਾਂਗੇ ਕਿ ਜਿਨ੍ਹਾਂ ਨਾਲ ਇਹ ਹੋਇਆ ਉਹ ਕਾਈਂਡਲੀ ਫਾਰਵਰਡ ਆਉਣ ਤਾਂ ਕਿ ਅਸੀਂ ਇਹ ਇਹੋ ਜਿਹੇ ਕ੍ਰਾਈਮ ਔਰ ਗੈਂਗਸ ਨੂੰ, ਜਿਹੜੇ ਗੈਂਗਸ ਇਹੋ ਜਿਹੇ ਕ੍ਰਾਈਮ ਕਰਦੇ ਆ, ਉਹਨਾਂ ਨੂੰ ਫੜ ਸਕੀਏ ਤੇ ਅੱਗੇ ਤੋਂ ਲੋਕਾਂ ਨਾਲ ਇਹੋ ਜਿਹਾ ਹੋਣਾ ਰੋਕ ਸਕੀਏ।
Thank you so much ma'am ਗੱਲਬਾਤ ਕਰਨ ਲਈ। ਸੋ ਇਹ ਸੀਗੇ ਮੇਰੇ ਨਾਲ IPS Jasroop Kaur Bath ma'am, ਜਿਨ੍ਹਾਂ ਨੇ ਦੱਸਿਆ ਕਿ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਜਿਹੜਾ ਹੈ ਇੱਕ ਸਫਲਤਾ, ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਪੂਰੇ ਪੰਜਾਬ ਦੇ ਵਿੱਚ ਦੱਸਦੇ ਕਿ ਇਹ ਗਿਰੋਹ ਚੱਲ ਰਿਹਾ ਸੀ ਜੋ ਕਿ ਭੋਲੇ ਭਾਲੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਸੀ। ਖਾਸ ਮਹਿਲਾਵਾਂ ਇਹਦੇ ਵਿੱਚ ਸ਼ਾਮਿਲ ਸੀਗੀਆਂ ਜੋ ਕਿ ਲੋਕਾਂ ਨੂੰ ਆਪਣੇ ਵੱਸ ਦੇ ਵਿੱਚ ਕਰਕੇ ਉਹਨਾਂ ਦੀਆਂ ਅਸ਼ਲੀਲ ਵੀਡੀਓ ਬਣਾ ਲੈਂਦੀਆਂ ਸੀ ਤੇ ਬਾਅਦ ਦੇ ਵਿੱਚ ਉਹਨਾਂ ਕੋਲੋਂ ਵੀਡੀਓਜ਼ ਉਹਨਾਂ ਨੂੰ ਦਿਖਾ ਕੇ ਬਲੈਕਮੇਲ ਕੀਤਾ ਜਾਂਦਾ ਸੀ ਤੇ ਉਹਨਾਂ ਦੇ ਕੋਲ ਲੱਖਾਂ ਰੁਪਏ ਦੀ ਜਿਹੜੀ ਠੱਗੀ ਹੈ ਉਹ ਕੀਤੀ ਜਾਂਦੀ ਸੀ। ਤੇ ਇਸ ਤਰ੍ਹਾਂ ਦੱਸਦੇ ਕਿ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਜਿਹੜਾ ਹੈ ਕੁੱਲ 12 ਜਿਹੜੇ ਲੋਕ ਨੇ ਹੁਣ ਤੱਕ ਗ੍ਰਿਫਤਾਰ ਕੀਤੇ ਗਏ ਨੇ, ਜਿਸ ਦੇ ਵਿੱਚ ਚਾਰ ਮਹਿਲਾਵਾਂ, ਏਐਸਆਈ ਵੀ ਜਿਹੜਾ ਸੀ ਸ਼ਾਮਿਲ ਹੈ ਤੇ ਹੋਰ ਵੀ ਜਿਹੜੇ ਗ੍ਰਿਫਤਾਰੀਆਂ ਨੇ ਹਲੇ ਹੋਣੀਆਂ ਬਾਕੀ ਨੇ ਤੇ ਜਾਂਚ ਲਗਾਤਾਰ ਚੱਲ ਰਹੀ ਹੈ। ਥਾਣਾ ਮਕਬੂਲਪੁਰਾ ਦੇ ਐਸਐਚਓ ਮੈਡਮ ਅਮਨਜੋਤ ਕੌਰ ਦੇ ਵੱਲੋਂ ਆਪਣੀ ਪੂਰੀ ਟੀਮ ਦੇ ਨਾਲ ਲਗਾਤਾਰ ਇਸ ਮਾਮਲੇ ਦੀ ਜਾਂਚ ਕਰਕੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ ਤੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਵੀ ਪੂਰੇ ਪੰਜਾਬ ਦੇ ਵਿੱਚ ਚੱਲ ਰਹੇ ਇਸ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।